ਮਾਂ ਹੀ ਨਿਕਲੀ ਮਾਸੂਮ ਦੀ ਕਾਤਲ,
ਆਪ ਮਾਰਿਆ, ਕੋਈ ਨਾਲ ਨਹੀਂ ਸੀ।
ਮਾਰਨ ਤੋਂ ਪਹਿਲਾਂ ਭੋਰਾ ਨਹੀਂ ਪਸੀਜਿਆ ਦਿਲ।
ਟੋਆ ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ।
ਕੈਮਰੇ ਤੇ ਕਾਤਲ ਮਾਂ ਦਾ ਕਬੂਲਨਾਮਾ।
ਪਤਾ ਨਹੀਂ ਲੱਗਿਆ, ਬਸ ਗੁੱਸੇ ਗੁੱਸੇ 'ਚ ਹੋ ਗਿਆ।
ਬੀਤੇ ਦਿਨੀ ਮਾਨਸਾ ਬੱਸ ਸਟੈਂਡ ਤੋਂ ਇੱਕ 10-11 ਸਾਲਾਂ ਦੇ ਬੱਚੇ ਦੀ ਲਾਸ਼ ਬਰਾਮਦ ਹੋਈ ਸੀ। ਹੁਣ ਪੁਲਿਸ ਨੇ ਇਸ ਬੱਚੇ ਦੇ ਕਤਲ ਦੇ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ ਅਤੇ ਨਾਲ ਹੀ ਪੁਲਿਸ ਨੇ ਇੱਕ ਬੱਚੇ ਦੀ ਮਾਂ ਨੂੰ ਹੀ ਗ੍ਰਿਫਤਾਰ ਕੀਤਾ ਹੈ। ਉੱਥੇ ਹੀ ਇਸ ਕਾਤਲ ਕਲਯੁੱਗੀ ਮਾਂ ਨੇ ਕੈਮਰੇ ਤੇ ਕਬੂਲਨਾਮਾ ਵੀ ਕੀਤਾ ਹੈ। ਲਓ, ਇਸ ਦੇ ਮੂੰਹੋਂ ਹੀ ਸੁਣ ਲਓ ਕਿ ਆਖਿਰ ਕਿਉਂ ਇਸ ਨੇ ਹੱਥੀਂ ਆਪਣੀ ਮਮਤਾ ਦਾ ਕਤਲ ਕਰ ਦਿੱਤਾ। ਲਓ ਸੁਣੋ। ਮਾਂ ਹੀ ਨਿਕਲੀ ਮਾਸੂਮ ਦੀ ਕਾਤਲ,
ਆਪ ਮਾਰਿਆ, ਕੋਈ ਨਾਲ ਨਹੀਂ ਸੀ।
ਮਾਰਨ ਤੋਂ ਪਹਿਲਾਂ ਭੋਰਾ ਨਹੀਂ ਪਸੀਜਿਆ ਦਿਲ।
ਟੋਆ ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ।
ਕੈਮਰੇ ਤੇ ਕਾਤਲ ਮਾਂ ਦਾ ਕਬੂਲਨਾਮਾ।
ਪਤਾ ਨਹੀਂ ਲੱਗਿਆ, ਬਸ ਗੁੱਸੇ ਗੁੱਸੇ 'ਚ ਹੋ ਗਿਆ।
ਗੁੱਸੇ 'ਚ ਹੋ ਗਿਆ। ਅਜਿਹਾ ਕਿਹੜਾ ਗੁੱਸਾ ਜੋ ਮਾਂ ਦੀ ਮਮਤਾ ਤੇ ਭਾਰੀ ਪੈ ਜਾਵੇ? ਗੁੱਸੇ 'ਚ ਲੋਕ ਬੱਚਿਆਂ ਤੇ ਵੱਧ ਤੋਂ ਵੱਧ ਹੱਥ ਚੁੱਕ ਦਿੰਦੇ ਨੇ, ਪੱਥਰ ਦਿਲੇ ਉਹਨਾਂ ਦਾ ਕਤਲ ਨਹੀਂ ਕਰ ਦਿੰਦੇ। ਜੀ ਹਾਂ, ਬੀਤੇ ਦਿਨੀ ਮਾਨਸਾ ਬੱਸ ਸਟੈਂਡ ਤੋਂ ਇੱਕ ਅਣਪਛਾਤੇ ਬੱਚੇ ਦੀ ਲਾਸ਼ ਬਰਾਮਦ ਹੋਈ ਸੀ ਅਤੇ ਹੁਣ ਇਸ ਬੱਚੇ ਦੀ ਪਛਾਣ ਵੀ ਹੋ ਗਈ ਹੈ ਅਤੇ ਇਸ ਬੱਚੇ ਦੀ ਕਾਤਲ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਈ ਹੈ। ਜੀ ਹਾਂ, ਪੁਲਿਸ ਦਾ ਦਾਅਵਾ ਹੈ ਕਿ ਇਸ ਮਾਸੂਮ ਦਾ ਕਤਲ ਉਸੇ ਦੀ ਮਾਂ ਵੀਰਪਾਲ ਕੌਰ ਨੇ ਕੀਤਾ ਸੀ ਅਤੇ ਫਿਰ ਉਸ ਨੂੰ ਇਹ ਮਹਿਲਾ ਮਾਨਸਾ ਬੱਸ ਸਟੈਂਡ ਤੇ ਛੱਡ ਫਰਾਰ ਹੋ ਗਈ। ਪੁਲਿਸ ਦਾ ਕਹਿਣਾ ਹੈ ਕਿ ਜਿਵੇਂ ਹੀ ਉਹਨਾਂ ਨੂੰ ਇਸ ਬੱਚੇ ਦੀ ਲਾਸ਼ ਮਿਲਣ ਦੀ ਖਬਰ ਮਿਲੀ ਤਾਂ ਉਹ ਫੌਰਨ ਮੌਕੇ ਤੇ ਪਹੁੰਚ ਗਏ ਸੀ। ਉਹਨਾਂ ਨੇ ਇਸ ਬੱਚੇ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਮੀਡੀਆ ਦੇ ਜ਼ਰੀਏ ਆਮ ਲੋਕਾਂ ਤੱਕ ਪਹੁੰਚਾਈ, ਜਿਸ ਤੋਂ ਬਾਅਦ ਇਸ ਬੱਚੇ ਦੀ ਭੂਆ ਪੁਲਿਸ ਤੱਕ ਪਹੁੰਚੀ, ਜਿਸ ਨੇ ਇਸ ਬੱਚੇ ਦੀ ਪਛਾਣ ਕੀਤੀ। ਪਰ ਆਖਿਰ ਇੱਕ ਮਾਂ ਆਪਣੇ ਹੀ ਪੁੱਤ ਦੀ ਕਾਤਲ ਕਿਉਂ ਬਣ ਗਈ? ਲਓ, ਪੁਲਿਸ ਦੇ ਮੂੰਹੋਂ ਹੀ ਸੁਣ ਲਓ।
ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਜਿਹੜੀ ਆ ਡੈੱਡ ਬੋਡੀ ਹਸਪਤਾਲ ਰਖਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ਼ਤਿਹਾਰ ਸ਼ੋਰੋ ਗੋਗਾ ਜਿਹੜਾ ਅਖਬਾਰਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ, ਉਹਦੇ ਤਹਿਤ ਅੱਜ ਇਹਦੀ ਜਿਹੜੀ ਭੂਆ ਹੈ ਲੜਕੇ ਦੀ, ਮ੍ਰਿਤਕ ਦੀ, ਉਹਨੇ ਇਹਦੀ ਸੋਸ਼ਲ ਮੀਡੀਆ ਤੋਂ ਆਈਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈੱਡ ਬੋਡੀ ਦੀ ਜਿਹੜੀ ਪਹਿਚਾਣ ਕਰ ਲਈ। ਇਹਦੀ ਜਿਹੜੀ ਭੂਆ ਹੈ, ਉਹਦੇ ਮੁਤਾਬਕ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਇਹਦੀ ਬੱਚਾ ਜਿਹੜਾ ਹੈ, ਇਹਦੀ ਮਾਂ ਹੈ ਜਿਸ ਦਾ ਨਾਂ ਹੈਗਾ ਵੀਰਪਾਲ ਕੌਰ, ਪਤਨੀ ਹਰਦੀਪ ਸਿੰਘ, ਇਹਨੇ ਹੀ ਇਸ ਚੀਜ਼ ਨੂੰ ਅੰਜਾਮ ਦਿੱਤਾ। ਪਤੀ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ, ਉਹ 3 ਸਾਲ ਤੋਂ ਬਠਿੰਡਾ ਜੇਲ੍ਹ 'ਚ ਬੰਦ ਹੈ ਤੇ ਇਹਦਾ ਜਿਹੜਾ ਵਿੱਚੋਂ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਸ ਵਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਣ ਹੈ ਉਹਦੇ ਵਿੱਚ, ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਕੰਡਾ ਕੱਢਿਆ ਉਹਨੇ।
ਜੀ ਹਾਂ, ਪੁਲਿਸ ਦਾ ਦਾਅਵਾ, ਪੁਲਿਸ ਦੀ ਥਿਊਰੀ ਤਾਂ ਤੁਸੀਂ ਸੁਣ ਹੀ ਲਈ। ਲਓ ਹੁਣ ਉਸ ਨੂੰ ਵੀ ਸੁਣ ਲਓ ਜਿਸ ਤੇ ਇਸ ਬੱਚੇ ਦਾ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਕੈਮਰੇ ਸਾਹਮਣੇ ਕਬੂਲਨਾਮਾ ਕਰ ਰਹੀ ਇਸ ਮਹਿਲਾ ਦਾ ਕਹਿਣਾ ਹੈ ਕਿ ਹਾਂ, ਮੈਂ ਆਪਣੇ ਪੁੱਤ ਦਾ ਕਤਲ ਕੀਤਾ ਹੈ, ਪਰ ਉਸ ਵਜ੍ਹਾ ਨਾਲ ਨਹੀਂ ਜੋ ਪੁਲਿਸ ਕਹਿ ਰਹੀ ਹੈ। ਇਸ ਮਹਿਲਾ ਦਾ ਕਹਿਣਾ ਹੈ ਕਿ ਉਸ ਦਾ ਪਤੀ ਪਿਛਲੇ ਕਈ ਸਾਲਾਂ ਤੋਂ ਜੇਲ੍ਹ 'ਚ ਬੰਦ ਹੈ ਅਤੇ ਉਹ ਆਪਣੇ ਸਹੁਰਾ ਪਰਿਵਾਰ ਤੋਂ ਦੁਖੀ ਸੀ। ਉਸ ਦਾ ਸਹੁਰਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ। ਇਲਜ਼ਾਮ ਤਾਂ ਇੱਥੋਂ ਤੱਕ ਲਗਾਏ ਜਾ ਰਹੇ ਨੇ ਕਿ ਇਸ ਮਹਿਲਾ ਅਤੇ ਉਸ ਦੇ ਪੁੱਤ ਨੂੰ ਰੋਟੀ ਤੱਕ ਨਹੀਂ ਦਿੱਤੀ ਜਾਂਦੀ ਸੀ ਅਤੇ ਇਹਨਾਂ ਹਾਲਾਤਾਂ ਤੋਂ ਹੀ ਤੰਗ ਆ ਕੇ ਉਸ ਨੇ ਖੌਫਨਾਕ ਕਦਮ ਚੁੱਕ ਲਿਆ, ਆਪਣੇ ਹੀ ਪੁੱਤ ਦਾ ਗੁੱਸੇ 'ਚ ਆ ਕੇ ਕਤਲ ਕਰ ਦਿੱਤਾ।
ਸਹੁਰੇ ਪਰਿਵਾਰ ਨੇ ਕਦੇ ਸਾਥ ਹੀ ਨਹੀਂ ਦਿੱਤਾ। ਐਂ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ, ਉਹਦੀ ਵੀ ਹੋ ਜੂਗੀ, ਜੇ ਮਰ ਜੂਗਾ ਤਾਂ ਖਹਿੜਾ ਛੁੱਟ ਜੂਗਾ। ਟੋਆ ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ। ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਸੁੰਨ ਰਹਿ ਗਿਆ ਹੈ। ਇਸ ਮਹਿਲਾ ਨੂੰ ਲਾਹਣਤਾਂ ਪਾ ਰਿਹਾ ਹੈ ਜਿਸ ਨੇ ਹੱਥੀਂ ਆਪਣੀ ਮਮਤਾ ਦਾ ਕਤਲ ਕਰ ਦਿੱਤਾ। ਹਰ ਕੋਈ ਇਹੋ ਕਹਿ ਰਿਹਾ ਹੈ ਕਿ ਜੇਕਰ ਉਹ ਵਾਕਈ ਆਪਣੇ ਸਹੁਰਿਆਂ ਤੋਂ ਤੰਗ ਪਰੇਸ਼ਾਨ ਸੀ ਤਾਂ ਸਮੱਸਿਆ ਦਾ ਮਿਲ ਬੈਠ ਕੇ ਕੋਈ ਨਾ ਕੋਈ ਹੱਲ ਕੱਢਿਆ ਜਾ ਸਕਦਾ ਸੀ। ਆਖਿਰ ਇਸ ਸਭ ਦੇ ਵਿੱਚ ਉਸ ਮਾਸੂਮ ਬੱਚੇ ਦਾ ਕੀ ਕਸੂਰ ਸੀ? ਫਿਲਹਾਲ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਅੱਗੇ ਹੋਰ ਕਿਹੜੇ ਖੁਲਾਸੇ ਕਰਦੀ ਹੈ, ਇਸ ਮਾਮਲੇ 'ਚ ਹੁਣ ਅੱਗੇ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ। ਮਾਨਸਾ ਤੋਂ ਨਵਦੀਪ ਆਹਲੂਵਾਲੀਆ ਦੀ ਰਿਪੋਰਟ, PTC news.